ਇਹ ਤੁਹਾਡੇ ਜਿੱਦਾਂ ਵੀ ਤੁਸੀਂ ਖਾਲਸਾ ਨੂੰ ਜਦੋਂ ਕੰਟੈਕਟ ਕੀਤਾ ਸੀਗਾ ਭਈ ਖਾਲਸਾ ਨਾਲ ਗੱਲ ਕਰਨੀ ਆ, ਇਹਦਾ ਕੀ ਕਾਰਨ ਸੀ ਉਸ ਵੇਲੇ ਜਦੋਂ ਤੁਸੀਂ ਖਾਲਸਾ ਨਾਲ ਗੱਲ ਕੀਤੀ?
ਅਸੀਂ ਕਾਫੀ ਜ਼ਿਆਦਾ ਲਾਸ ਦੇ ਵਿੱਚ, ਘਾਟੇ ਦੇ ਵਿੱਚ ਆ ਗਏ ਸੀ, ਜਿਹਦੇ ਨਾਲ ਮੈਨੂੰ ਸਿਲਾਈ ਦਾ ਕੰਮ ਬੰਦ ਹੀ ਕਰਨਾ ਪੈ ਗਿਆ। ਮੈਂ ਟੋਟਲੀ ਲਾਸ 'ਚ ਹੋ ਗਿਆ ਸੀ। ਈਵਨ ਅਸੀਂ ਰੋਟੀ ਜਿਹੜੀ ਹੈ ਨਾ, ਉਹ ਸਿਰਫ ਇੱਕ ਟਾਈਮ ਹੀ ਖਾਂਦੇ ਸੀਗੇ। ਮਤਲਬ ਰਾਤ ਨੂੰ ਘਰੇ ਜਾ ਕੇ ਰੇਹੜੀ ਜਦੋਂ ਘਰੇ ਲੈ ਕੇ ਜਾਣੀ ਹੈ, ਉਸ ਟਾਈਮ ਹੀ ਰੋਟੀ ਖਾਂਦੇ ਸੀ। ਵੀ ਮਤਲਬ ਬੱਚਿਆਂ ਨੇ ਉਹ ਜਿਹੜਾ ਮਤਲਬ 25-30 ਦਿਨ ਦਾ, 20 ਦਿਨ ਦਾ ਟਾਈਮ ਸੀਗਾ, ਉਹ ਮਤਲਬ ਇਸ ਤਰ੍ਹਾਂ ਕੱਢਿਆ ਵੀ ਮਤਲਬ ਬਹੁਤ ਜ਼ਿਆਦਾ, ਜਿਹਨੂੰ ਆਪਾਂ ਔਖਾ ਕਹਿ ਦਈਏ। 500 ਰੁਪਏ ਦਾ ਕੰਮ ਕਰਕੇ ਘਰ ਦਾ ਚੁੱਲ੍ਹਾ ਉੱਥੇ ਰੇਹੜੀ ਦੇ ਉੱਤੇ ਰੱਖ ਕੇ ਅਸੀਂ ਸਰਵਾਈਵ ਕਰ ਰਹੇ ਸੀਗੇ, ਬਰਗਰ ਦੀ ਰੇਹੜੀ ਲਾ ਰਹੇ ਸੀ।
ਤੁਹਾਡੀ ਆਸ ਸੀਗੀ ਭਈ ਜਾਂ ਕਿਸੇ ਸਰਕਾਰਾਂ ਵੱਲ, ਕਿਸੇ ਹੋਰ ਵੱਲ ਅਸੀਂ ਜਾ ਕੇ ਇਹਨਾਂ ਦੀ ਮਦਦ ਸਾਨੂੰ ਮਿਲ ਸਕਦੀ ਆ?
ਗੁਰੂ ਸਾਹਿਬ ਨੇ ਹੈਲਪ ਕਰਨੀ ਹੁੰਦੀ ਹੈ ਤਾਂ ਉਹ ਕਿਸੇ ਦੇ ਵਿੱਚ ਦੀ ਆ ਕੇ ਹੀ ਕਰਦਾ।
ਬਿਲਕੁਲ।
ਤੇ ਮਤਲਬ khalsa aid ਦੀ ਹੈਲਪ ਨਾਲ ਮੈਂ ਮਤਲਬ ਇੰਨਾ ਕੁ ਜ਼ਿਆਦਾ ਉਰੇ ਮਤਲਬ ਫੇਮਸ ਹੋ ਗਿਆ ਜਾਂ ਕੰਮ ਨੂੰ ਲੈ ਕੇ ਲਾ ਲਓ, ਮਤਲਬ ਬਹੁਤ ਵਧੀਆ ਸਾਡੀ ਸੇਲ ਹੋਣ ਲੱਗ ਗਈ ਵੀ ਮੈਂ ਆਪਣੇ ਬੱਚਿਆਂ ਨਾਲ ਦੋ ਡੰਗ ਦੀ, ਤਿੰਨ ਡੰਗ ਦੀ ਰੋਟੀ ਹੈ ਜਿਹੜੀ, ਉਹ ਬਹੁਤ ਵਧੀਆ ਔਰ ਈਜ਼ੀਲੀ ਖਾਣ ਲੱਗ ਗਏ।
ਤੇ ਗੁਰੂ ਕਿਰਪਾ ਨਾਲ ਸਾਡਾ ਜੋੜ ਮੇਲਾ ਹੋ ਗਿਆ ਤੇ ਤੁਸੀਂ ਤੁਸੀਂ ਹੁਣ ਚੜ੍ਹਦੀ ਕਲਾ, ਤੁਹਾਡੀ ਰੇਹੜੀ ਵੀ ਚੜ੍ਹਦੀ ਕਲਾ ਜਾਏ, ਤੁਸੀਂ ਪਰਿਵਾਰ ਵੀ ਚੱਕ ਲਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੁਣ ਤੁਹਾਡੀ ਰੇਹੜੀ ਨਾਲ ਤੁਹਾਡੀ ਸਾਰੀ ਜ਼ਿੰਦਗੀ, ਤੁਹਾਡੇ ਪਰਿਵਾਰ ਦੀ ਜ਼ਿੰਦਗੀ ਬਦਲ ਦਿੱਤੀ ਆ। ਵੀ ਤੁਹਾਡਾ ਹੁਣ ਨੈਕਸਟ ਸਟੈਪ ਕੀ ਆ?
ਹੁਣ ਅਸੀਂ ਇੱਕ ਸ਼ਾਪ ਦੇਖੀ ਹੈ ਰੈਂਟ ਤੇ, ਜਿਹੜੀ ਅਸੀਂ ਮਤਲਬ ਫਾਈਨਲ ਕਰ ਲਈ ਹੈ। ਹਾਂਜੀ।
ਬਹੁਤ ਵਧੀਆ।
ਤੇ ਮਤਲਬ ਮੈਂ ਇਹਨੂੰ
ਇਹ ਸਾਰੀ ਆਮਦਨ ਰੇਹੜੀ ਤੋਂ ਆ ਰਹੀ ਹੁਣ?
ਰੇਹੜੀ ਤੋਂ ਆ ਰਹੀ ਹੈ, ਹਾਂਜੀ, ਹੁਣ ਰੇਹੜੀ ਤੋਂ ਇੰਪਰੂਵ ਹੋ ਰਹੀ ਹੈ ਜੀ।
ਤੁਹਾਡਾ ਜਿਹੜਾ, ਹਾਂਜੀ, ਤੁਹਾਡੀ ਜਿਹੜੀ ਰੇਹੜੀ ਆ, ਖੰਨੇ ਦੇ ਕਿਹੜੇ ਇਲਾਕੇ 'ਚ ਆ ਤੇ ਨਾਂ ਕੀ ਰੇਹੜੀ ਦਾ, ਕੀ ਦੱਸੀਏ ਸਾਰੀ ਸੰਗਤ ਨੂੰ?
ਇਹ ਮੇਰੀ ਖਾਲਸਾ ਫਾਸਟ ਫੂਡ ਜੰਕਸ਼ਨ ਦੇ ਨਾਮ ਤੇ ਅਸੀਂ ਨੇ ਰੱਖਿਆ ਜੀ ਇਹਦਾ ਨਾਮ, ਤੇ ਇਹ ਸਮਰਾਲਾ ਰੋਡ ਐਲੀਗੈਂਸ ਹੋਟਲ ਦੇ ਕੋਲ ਹੈ।
ਅਸੀਂ ਖਾਲਸਾ ਏਡ ਤੁਹਾਡੇ ਕਰਕੇ, ਤੁਹਾਡੀ ਸਪੋਰਟ ਨਾਲ ਜੋ ਕੀਤਾ ਕਰ ਸਕੇ, ਕਰ ਦਿੱਤਾ। ਹੁਣ ਤੁਸੀਂ ਇਹਨੂੰ ਜ਼ਰੂਰ ਸਪੋਰਟ ਦੇਵੋ ਇੱਦਾਂ ਦੇ ਪਰਿਵਾਰ ਨੂੰ।
ਮੈਂ ਤਹਿ ਦਿਲੋਂ ਸ਼ੁਕਰਾਨਾ ਕਰਦਾ ਮਤਲਬ khalsa aid ਦਾ ਵੀ ਜਿਹਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਤੇ ਸੋ ਮੈਂ ਕੋਸ਼ਿਸ਼ ਕਰਾਂਗਾ ਕਿ ਵਾਹਿਗੁਰੂ ਕਿਰਪਾ ਕਰਨ ਵੀ ਮੈਂ ਵੀ khalsa aid ਦੀ ਤਰ੍ਹਾਂ ਹੀ ਹੈਲਪ ਕਰ ਸਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਅੱਜ ਭਾਈ ਗੁਰਜੀਤ ਸਿੰਘ ਹੋਣਾਂ ਨਾਲ ਗੱਲ ਕਰਨ ਚੱਲੇ ਹਾਂ ਖੰਨੇ, punjab ਦੇ ਵਿੱਚ ਖੰਨਾ, ਜਿੱਥੇ ਉਹਨਾਂ ਉੱਪਰ ਕਾਫੀ, ਕਹਿ ਲਓ, ਮੁਸ਼ਕਲਾਂ ਆ ਗਈਆਂ ਸੀਗੀਆਂ ਤੇ ਉਹਨੇ ਆਪਣਾ ਫੋਨ ਵੀ ਵੇਚਤਾ ਸੀਗਾ।
ਆਪਣੇ ਪਰਿਵਾਰ ਨੂੰ ਜਿੱਦਾਂ ਵੀ ਮੂਹਰੇ ਖਾਣਾ ਪੀਣਾ ਰੱਖਣ ਲਈ। ਇੰਨੀ ਗਰੀਬੀ ਆ ਗਈ ਸੀ, ਇੱਕਦਮ ਬਿਪਤਾ ਪੈ ਗਈ ਸੀ, ਕਿਉਂਕਿ ਉਸ ਵੇਲੇ ਉਹਨਾਂ ਦੇ ਘਰ ਵਾਲੀ ਵੀ ਕਾਫੀ ਬਿਮਾਰ ਸੀਗੇ, ਧਰਮ ਪਤਨੀ ਕਾਫੀ ਬਿਮਾਰ ਸੀਗੇ, ਉਹਦੀ ਬਿਜ਼ਨਸ ਵੀ ਬਹੁਤ ਹੀ ਜਿੱਦਾਂ ਵੀ ਕਹਿ ਲਓ ਇਫੈਕਟ ਹੋ ਗਈ ਤੇ ਕੁਛ ਨਹੀਂ ਰਹਿ ਗਿਆ ਸੀਗਾ। ਇੱਕ ਫੋਨ ਜਿਹੜਾ ਰਹਿ ਗਿਆ ਸੀਗਾ, ਉਹ ਵੀ ਵੇਚ ਕੇ ਫਿਰ ਉਹਨੇ ਆਪਣੇ ਜਿੱਦਾਂ ਵੀ ਕਹਿ ਲਓ ਬਿੱਲ ਤਾਰਨੇ ਤੇ ਆਖਰੀ ਖਾਣਾ ਖੁਣਾ ਲਿਆਂਦਾ। ਫਿਰ ਉਹਨਾਂ ਦਾ ਜਦੋਂ ਰਾਬਤਾ ਹੋਇਆ khalsa aid ਦੇ ਨਾਲ, ਤੇ ਦੇਖੋ ਤੁਸੀਂ ਆਪੇ ਹੀ ਵੀ khalsa aid ਨਾਲ ਤੇ ਤੁਹਾਡੇ ਪਿਆਰ ਨਾਲ ਤੇ ਗੁਰੂ ਕਿਰਪਾ ਨਾਲ ਉਹਦੀ ਜ਼ਿੰਦਗੀ ਕਿੱਦਾਂ ਬਦਲ ਦਿੱਤੀ ਆ। ਅਸੀਂ ਹਰ ਵਾਰੀ ਕਹਿੰਦੇ, ਜੋ ਅਸੀਂ ਕਰਦੇ ਤੁਹਾਡੇ ਕਰਕੇ ਕਰਦੇ। ਸਾਡਾ khalsa aid ਦਾ ਇੰਡੀਆ ਜਿਹੜਾ ਸਾਡਾ ਬੈਂਕ ਅਕਾਊਂਟ ਆ, ਤੁਸੀਂ ਜ਼ਰੂਰ ਉੱਥੇ ਸਪੋਰਟ ਕਰੋ। ਸਾਡੇ ਬਹੁਤ ਵੱਡੇ ਪ੍ਰੋਜੈਕਟ ਚੱਲ ਰਹੇ ਆ, ਪਰ ਤੁਹਾਡੀ ਮਦਦ ਦੀ ਹਰ ਵਾਰੀ ਲੋੜ ਹੁੰਦੀ ਆ। ਤੁਸੀਂ ਵੀਡੀਓ ਦੇਖ ਕੇ ਤੁਸੀਂ ਦੇਖੋ ਭਈ ਕਿੰਨੀਆਂ ਅਸੀਂ ਉੱਥੇ ਤੁਹਾਡੇ ਕਰਕੇ, ਗੁਰੂ ਕਿਰਪਾ ਕਰਕੇ, ਤੁਹਾਡੇ ਨਾਲ ਜੁੜ ਕੇ ਕਿੰਨੇ ਪਰਿਵਾਰਾਂ ਦੀ ਮਦਦ ਹੋ ਰਹੀ ਆ ਤੇ ਕਿੰਨੇ ਪਰਿਵਾਰ ਗਰੀਬੀ ਚੋਂ ਨਿਕਲ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਭਾਈ ਗੁਰਜੀਤ ਸਿੰਘ ਜੀ?
ਹਾਂਜੀ, ਮੈਂ ਗੁਰਜੀਤ ਸਿੰਘ ਜੀ।
ਹਾਂਜੀ, ਤੇ ਤੁਸੀਂ ਖੰਨੇ ਤੋਂ ਆ, punjab ਤੋਂ?
ਹਾਂਜੀ, ਖੰਨਾ punjab, ਸਮਰਾਲਾ ਰੋਡ ਤੋਂ ਜੀ।
ਹਾਂਜੀ, ਚੜ੍ਹਦੀ ਕਲਾ। ਤੁਸੀਂ ਥੋੜ੍ਹੇ ਆਪਣੇ ਪਰਿਵਾਰ ਦੀ ਜਾਣਕਾਰੀ ਦੇ ਦੋਗੇ, ਤੁਹਾਡੇ ਕਿੰਨੇ ਮੈਂਬਰ ਪਰਿਵਾਰ 'ਚ ਆ?
ਹਾਂਜੀ, ਮੈਂ ਗੁਰਜੀਤ ਸਿੰਘ ਖੰਨੇ ਤੋਂ ਜੀ। ਮੇਰੇ ਮਤਲਬ ਇੱਕ ਮੇਰੀ ਵਾਈਫ ਹੈ ਅਤੇ ਦੋ ਮੇਰੇ ਬੱਚੇ ਹਨ, ਜਿਸ ਵਿੱਚ ਕਿ ਬੇਟੀ ਵੱਡੀ ਹੈ, 15 ਸਾਲ ਦੀ ਹੈ, 10th ਦੇ ਪੇਪਰ ਦੇ ਰਹੀ ਹੈ ਅਤੇ ਬੇਟਾ 8 ਸਾਲ ਦਾ ਹੈ, ਜੋ ਕਿ ਸੈਕਿੰਡ ਕਲਾਸ ਦੇ ਵਿੱਚ ਹੈ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਅਤੇ
ਤੇ ਤੁਹਾਡੇ ਜਿੱਦਾਂ ਵੀ ਤੁਸੀਂ ਖਾਲਸਾ ਨੂੰ ਜਦੋਂ ਕੰਟੈਕਟ ਕੀਤਾ ਸੀਗਾ ਭਈ ਖਾਲਸਾ ਨਾਲ ਗੱਲ ਕਰਨੀ ਆ, ਇਹਦਾ ਕੀ ਕਾਰਨ ਸੀ ਉਸ ਵੇਲੇ ਜਦੋਂ ਤੁਸੀਂ ਖਾਲਸੇ ਨਾਲ ਗੱਲ ਕੀਤੀ?
ਹਾਂਜੀ। ਮੈਂ ਐਕਚੁਅਲੀ ਸਿਲਾਈ ਦਾ ਕੰਮ ਕਰਦਾ ਸੀਗਾ ਜੀ। ਬਹੁਤ ਜ਼ਿਆਦਾ ਕੰਮ ਦੇ ਵਿੱਚ ਲੋਸ ਹੋਣ ਨਾਲ, ਘਾਟਾ ਹੋਣ ਨਾਲ, ਮੇਰਾ ਬੇਟਾ ਪ੍ਰੀ ਮੈਚਿਓਰ ਸੀਗਾ ਅਤੇ ਮਤਲਬ 7 ਮੰਥ 'ਚ ਹੋਇਆ ਸੀਗਾ PGI ਦੇ ਵਿੱਚ, ਤਾਂ ਉੱਥੇ ਕਾਫੀ ਖਰਚਾ ਆ ਗਿਆ ਸੀਗਾ ਨੀਅਰ ਅਬਾਊਟ 10 to 15 lakh ਦੇ ਕਰੀਬ। ਅਤੇ ਉਸ ਤੋਂ ਬਾਅਦ ਮੇਰੀ ਵਾਈਫ ਹੈ ਜਿਹੜੀ, ਉਹਨਾਂ ਦੇ ਹਾਰਟ ਪੇਸ਼ੈਂਟ ਨੇ ਉਹ, ਉਹਨਾਂ ਦੇ ਦਿਲ 'ਚ ਨਾ ਸੁਰਾਖ ਹੈ ਜੀ 16 mm ਦਾ। ਅਤੇ ਇਹਨਾਂ ਚੀਜ਼ਾਂ ਨੂੰ ਸਰਵਾਈਵ ਕਰਦੇ ਚੱਲਦੇ ਅਸੀਂ ਕਾਫੀ ਜ਼ਿਆਦਾ ਲੋਸ ਦੇ ਵਿੱਚ, ਘਾਟੇ ਦੇ ਵਿੱਚ ਆ ਗਏ ਸੀ, ਜਿਹਦੇ ਨਾਲ ਮੈਨੂੰ ਸਿਲਾਈ ਦਾ ਕੰਮ ਬੰਦ ਹੀ ਕਰਨਾ ਪੈ ਗਿਆ। ਮੈਂ ਟੋਟਲੀ ਲੋਸ 'ਚ ਹੋ ਗਿਆ ਸੀ ਅਤੇ ਬਚਦੇ ਜਿਹੜਾ ਕੁਛ ਵੀ ਮੇਰੇ ਕੋਲ ਨਹੀਂ ਰਿਹਾ।
ਹਾਂਜੀ,
ਸੋ ਮੇਰੇ ਕੋਲ ਹਾਊਸ ਵੀ ਨਹੀਂ ਰਿਹਾ, ਸ਼ੋਪ ਸੀ ਉਹ ਵੀ ਮਤਲਬ ਸੇਲ ਹੋ ਗਈ ਜੀ, ਅਤੇ ਮਤਲਬ ਮੈਂ ਰੈਂਟ 'ਤੇ ਸਰਵਾਈਵ ਕਰ ਰਿਹਾ ਸੀਗਾ। ਅਤੇ ਮੇਰੇ ਕੋਲ ਜੋ ਲੈਸਿਸ ਪਈਆਂ ਸੀਗੀਆਂ, ਦੁਸਹਿਰੇ ਵਾਲੇ ਦਿਨ ਅਸੀਂ ਨੇ ਆਪਣੀਆਂ ਲੈਸਿਸ ਨੂੰ ਸੇਲ ਕੀਤਾ ਅਤੇ ਮੈਂ 1700 ਰੁਪਇਆ ਇਕੱਠਾ ਕੀਤਾ ਜੀ। 1700 ਦੇ ਵਿੱਚ 500 ਰੁਪਏ ਦਾ ਰਾਸ਼ਨ ਘਰੇ ਪਾਇਆ ਜੀ ਅਤੇ 700 ਰੁਪਇਆ ਰੈਂਟ 'ਤੇ ਮੈਂ ਰੇਹੜੀ ਲੈ ਕੇ ਆਂਦੀ ਜੀ।
ਵਾਹਿਗੁਰੂ,
500 ਰੁਪਏ ਦਾ ਕੰਮ ਕਰਕੇ ਘਰ ਦਾ ਚੁੱਲ੍ਹਾ ਉੱਥੇ ਰੇਹੜੀ ਦੇ ਉੱਤੇ ਰੱਖ ਕੇ ਅਸੀਂ ਸਰਵਾਈਵ ਕਰ ਰਹੇ ਸੀਗੇ, ਬਰਗਰ ਦੀ ਰੇਹੜੀ ਲਾ ਰਹੇ ਸੀ।
ਹਾਂਜੀ, ਵਾਹਿਗੁਰੂ,
ਅਤੇ ਮਤਲਬ ਜਦੋਂ ਵੀ ਕੋਈ ਲੰਘਦਾ ਸੀਗਾ, ਕਿਉਂਕਿ ਉਹ ਰੇਹੜੀ ਦੇ ਆਲੇ ਦੁਆਲੇ ਕੋਈ ਪੋਸਟਰ ਵਗੈਰਾ ਜਾਂ ਨਾਮ ਕੁਛ ਇਸ ਤਰ੍ਹਾਂ ਨਹੀਂ ਲਿਖਿਆ ਹੋਇਆ ਸੀਗਾ, ਅਤੇ ਮਤਲਬ ਲੋਕ ਆ ਕੇ, ਨਾ ਉੱਥੇ ਲਾਈਟ ਸੀ, ਮੈਂ ਆਪਣੀ ਮੋਬਾਇਲ ਦੀ ਟਾਰਚ ਨਾਲ ਸ਼ਾਮ ਨੂੰ ਮਤਲਬ ਉਹ ਕਰਦਾ ਸੀਗਾ, ਜਿੰਨੀ ਕੁ ਮੋਬਾਇਲ ਦੀ ਟਾਰਚ ਦੇ ਨਾਲ ਜਿੰਨਾ ਕੁ ਚਾਨਣਾ ਹੋ ਜਾਂਦਾ ਸੀਗਾ, ਉਹ ਰੇਹੜੀ ਨੇੜੇ ਆ ਕੇ ਹੀ ਪਤਾ ਲੱਗਦਾ ਸੀਗਾ ਵੀ ਕੋਈ ਕੰਮ ਕਰ ਰਿਹਾ। ਈਵਨ ਕਿ ਇੱਥੋਂ ਤੱਕ ਤਾਂ ਲੋਕ ਇਹ ਕਹਿੰਦੇ ਸੀਗੇ ਵੀ ਜਿਵੇਂ ਤੁਸੀਂ ਅੰਡਿਆਂ ਵਾਲੀ ਰੇਹੜੀ ਲਾਈ ਬੈਠੇ ਹੋ, ਯਾਰ ਅਸੀਂ ਅੰਡੇ ਹੈਗੇ ਆ ਤੁਹਾਡੇ ਕੋਲੇ।
ਹਾਂਜੀ ਹਾਂਜੀ
ਸੋ ਮਤਲਬ ਨਹੀਂ ਦੱਸ ਸਕਦੇ ਸੀ, ਬਹੁਤ ਫੀਲ ਵੀ ਹੁੰਦਾ ਸੀਗਾ।
ਹਾਂਜੀ ਹਾਂਜੀ ਹਾਂਜੀ
ਅਤੇ ਇਸੇ ਤਰ੍ਹਾਂ ਕੰਮ ਕਰਦੇ ਅਤੇ ਸਾਡੇ ਮਤਲਬ ਉਰੇ ਹੈਗੇ ਨੇ ਮਤਲਬ ਜਿਨ੍ਹਾਂ ਨੇ ਸਾਨੂੰ ਮਤਲਬ ਦੱਸਿਆ ਵੀਰ ਜੀ ਨੇ, ਅਤੇ ਵੀ ਤੁਸੀਂ ਖਾਲਸਾ ਏਡ ਨਾਲ ਸੰਪਰਕ ਕਰੋ, ਤੁਹਾਡੀ ਹੈਲਪ ਜ਼ਰੂਰ ਕਰਨਗੇ। ਅਤੇ ਮੈਨੂੰ ਪਤਾ ਲੱਗਿਆ ਵੀ ਆਪਣਾ ਹੈੱਡ ਆਫਿਸ ਪਟਿਆਲਾ ਦੇ ਵਿੱਚ ਹੈ। ਅਤੇ ਉੱਥੇ ਮੈਂ ਜਿਵੇਂ ਹੀ ਮਤਲਬ ਉਹਨਾਂ ਨਾਲ ਮੈਂ ਸੰਪਰਕ ਕੀਤਾ ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਆਪਣੀ ਕੁਛ ਵੀਡੀਓ ਬਣਾ ਕੇ ਜਾਂ ਕੁਛ ਇਸ ਤਰ੍ਹਾਂ ਸਾਨੂੰ ਸੈਂਡ ਕਰੋ ਵੀ ਤੁਸੀਂ ਕਿਵੇਂ ਕੰਮ ਕਰਦੇ ਹੋ, ਕੀ ਹਿਸਾਬ ਕਿਤਾਬ ਹੈ।
ਹਾਂਜੀ
ਮੈਂ ਉਹਨਾਂ ਨੂੰ ਸੈਂਡ ਕੀਤੀ ਜੀ, ਉਹਨਾਂ ਨੇ ਮੇਰੇ ਤੋਂ ਵੇਰਵਾ ਲਿਆ, ਮੇਰੀ ਫੈਮਿਲੀ ਦੇ ਵਿੱਚ ਕੀ ਹਿਸਾਬ ਕਿਤਾਬ ਹੈ। ਮੈਂ ਉਹਨਾਂ ਨੂੰ ਪੂਰੀ ਡਿਟੇਲ ਕਨਫਰਮ ਕਰਾਈ। ਫਿਰ ਉਹਨਾਂ ਨੇ ਜਿਹੜੇ ਆਪਣੇ ਖੰਨੇ ਦੇ ਮਤਲਬ ਜੋ ਇੰਚਾਰਜ ਨੇ ਇੱਥੇ ਕੁਲਦੀਪ ਸਿੰਘ ਜੀ, ਮਤਲਬ ਉਹਨਾਂ ਨੂੰ ਉਹਨਾਂ ਨੇ ਵੈਰੀਫਿਕੇਸ਼ਨ ਵਾਸਤੇ ਉਹ ਕਰਿਆ ਅਤੇ ਉਹ ਸਾਡੇ ਕੋਲ ਆਏ, ਉਹਨਾਂ ਨੇ ਸਾਡਾ ਸਾਰਾ ਕੁਛ ਦੇਖਿਆ, ਸਾਡੀ ਸਾਰੀ ਜਾਂਚ ਪੜਤਾਲ ਵਗੈਰਾ ਕੀਤੀ ਵੀ ਅਸੀਂ ਰੈਂਟ 'ਤੇ ਮਤਲਬ ਰਹਿ ਰਹੇ ਹਾਂ, ਵੀ ਰੇਹੜੀ ਨੂੰ ਕਿਵੇਂ ਸਰਵਾਈਵ ਕਰ ਰਹੇ ਹਾਂ।
ਹਾਂਜੀ।
ਤਾਂ ਉਹਨਾਂ ਨੇ ਇੱਕ ਵੀਡੀਓ ਬਣਾ ਕੇ ਭੇਜੀ ਅਤੇ ਉਹਨਾਂ ਨੇ ਵੀ ਕਾਫੀ ਜ਼ਿਆਦਾ ਮਤਲਬ ਸਾਨੂੰ ਸਪੋਰਟ ਕੀਤਾ ਵੀ ਮਤਲਬ ਐਕਣਾ ਕਰਕੇ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਦੇਖਦੇ ਹਾਂ, ਰਵੀ ਭਾਜੀ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਮਤਲਬ ਜਿਵੇਂ ਵੀ ਹੋ ਸਕਦਾ ਵੱਧ ਤੋਂ ਵੱਧ ਵਧੀਆ ਪ੍ਰਮੋਟ ਕਰਾਂਗੇ। ਮੈਂ ਕਿਹਾ ਜੀ ਚਲੋ ਸ਼ੁਕਰ ਆ ਉਸ ਮਾਲਕ ਦਾ, ਕਿਉਂਕਿ ਗੁਰੂ ਸਾਹਿਬ ਮਤਲਬ ਖਾਲਸਾ ਏਡ ਰਾਹੀਂ ਲਾ ਲਓ ਵੀ ਜਿਵੇਂ ਹੈ ਗੁਰੂ ਸਾਹਿਬ ਨੇ ਹੈਲਪ ਕਰਨੀ ਹੁੰਦੀ ਹੈ ਤਾਂ ਉਹ ਕਿਸੇ ਦੇ ਵਿੱਚ ਦੀ ਆ ਕੇ ਹੀ ਕਰਦਾ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਮਤਲਬ ਜਦੋਂ ਉਹ ਵੀਰ ਜੀ ਸਾਡੇ ਕੋਲ ਆਏ, ਉਹਨਾਂ ਨੇ ਸਾਡੀ ਸਾਰੀ ਹਿਸਟਰੀ ਮਤਲਬ ਟੋਟਲੀ ਅਪਲੋਡ ਸਾਡੇ ਕੋਲੋਂ ਕਰਵਾਈ ਅਤੇ ਅਸੀਂ ਆਪਣਾ ਸਾਰਾ ਜੋ ਵੀ ਡਾਕੂਮੈਂਟੇਸ਼ਨ ਸੀਗੀ, ਵਾਈਫ ਹਾਰਟ ਪੇਸ਼ੈਂਟ ਸੀ, ਉਹਨਾਂ ਦੇ ਦਿਲ 'ਚ ਸੁਰਾਖ ਹੈ, ਮਤਲਬ PGI ਤੋਂ ਰਿਪੋਰਟਸ ਸੀਗੀਆਂ, DMC ਦੀਆਂ ਸੀਗੀਆਂ, ਸਾਰੀਆਂ ਰਿਪੋਰਟਸ ਵਗੈਰਾ ਨਾਲ ਮਤਲਬ ਉਹ ਕੀਤੀਆਂ ਨੱਥੀ ਵਗੈਰਾ। ਅਤੇ ਮਤਲਬ ਫਿਰ ਸਾਨੂੰ ਉੱਪਰੋਂ ਅਪਰੂਵਲ ਆਈ ਕਿ ਤੁਹਾਨੂੰ ਇੱਕ ਰੇਹੜੀ ਦਿੱਤੀ ਜਾਊਗੀ, ਕਾਰਟ ਦਿੱਤੀ ਜਾਊਗੀ ਅਤੇ ਨਾਲ ਉਹਦੇ ਵਿੱਚ ਤੁਹਾਨੂੰ ਸਮਾਨ ਵੀ ਦਿੱਤਾ ਜਾਊ। ਈਵਨ ਅਸੀਂ ਰੋਟੀ ਜਿਹੜੀ ਹੈ ਨਾ ਉਹ ਸਿਰਫ ਇੱਕ ਟਾਈਮ ਹੀ ਖਾਂਦੇ ਸੀਗੇ, ਮਤਲਬ ਰਾਤ ਨੂੰ ਘਰੇ ਜਾ ਕੇ ਰੇਹੜੀ ਜਦੋਂ ਘਰੇ ਲੈ ਕੇ ਜਾਣੀ ਹੈ ਉਸ ਟਾਈਮ ਹੀ ਰੋਟੀ ਖਾਂਦੇ ਸੀ।
ਹਾਂਜੀ
ਵੀ ਮਤਲਬ ਬੱਚਿਆਂ ਨੇ ਉਹ ਜਿਹੜਾ ਮਤਲਬ 25-30 ਦਿਨ ਦਾ, 30 ਦਿਨ ਦਾ ਟਾਈਮ ਸੀਗਾ, ਉਹ ਮਤਲਬ ਇਸ ਤਰ੍ਹਾਂ ਕੱਢਿਆ ਵੀ ਮਤਲਬ ਬਹੁਤ ਜ਼ਿਆਦਾ ਜਿਹਨੂੰ ਆਪਾਂ ਔਖਾ ਕਹਿ ਦਈਏ ਵੀ ਮਤਲਬ 10-10 ਰੁਪਏ ਦੀ ਦਾਲ ਲੈ ਕੇ ਬਣਾਉਣੇ ਵਾਲਾ ਕੰਮ ਸੀਗਾ ਉਸ ਟਾਈਮ, ਮਤਲਬ ਇੰਨੀ ਜ਼ਿਆਦਾ ਕੰਡੀਸ਼ਨ ਟਾਈਟ ਸੀਗੀ।
ਹਾਂਜੀ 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 ਹਾਂਜੀ, ਬਹੁਤ ਹੀ ਬੁਰਾ।
ਅਤੇ ਫਿਰ ਚਲੋ ਜਦੋਂ ਬਹੁਤ ਬੁਰਾ ਟਾਈਮ ਦੇਖਿਆ ਜੀ।
ਹਾਂਜੀ ਹਾਂਜੀ।
ਅਤੇ ਮਤਲਬ ਜਿਵੇਂ ਹੀ ਮੇਰੀ ਕਾਰਟ ਮਤਲਬ ਅਪਰੂਵ ਹੋ ਕੇ ਮੇਰੇ ਕੋਲੇ ਕਾਰਟ ਪਹੁੰਚੀ ਹੈ ਜੀ, ਮਤਲਬ ਇਹ ਲਾ ਲਓ ਵੀ ਅੱਜ ਅਸੀਂ ਕਾਰਟ ਲਗਾਈ ਹੈ, ਸਾਡੀ ਸੇਲ ਦੂਏ ਦਿਨ ਡਬਲ ਹੋ ਗਈ ਸੀ ਜੀ।
ਵਾਹਿਗੁਰੂ ਵਾਹਿਗੁਰੂ।
ਹਾਂਜੀ, ਅਤੇ ਹੌਲੀ ਹੌਲੀ ਜਿਉਂ ਜਿਉਂ ਹੋਇਆ ਜੀ, ਪਹਿਲਾਂ ਅਸੀਂ ਮਤਲਬ ਨੋਰਮਲ ਕੈਟਾਗਰੀ ਯੂਜ਼ ਕਰਦੇ ਸੀਗੇ, ਜਿਵੇਂ ਸੌਸੇਜ ਵਗੈਰਾ ਹੋ ਗਈ ਜਾਂ ਬਰਗਰ ਵਗੈਰਾ ਹੋ ਗਿਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਅਤੇ ਫਿਰ ਮੈਂ ਮਤਲਬ ਮੈਨੂੰ ਵੀਰ ਜੀ ਕੁਲਦੀਪ ਵੀਰ ਜੀ ਉਹਨਾਂ ਨੇ ਨਾਲ ਮੇਰੇ ਉਹ ਕੀਤੀ, ਸੁਜੈਸ਼ਨ ਦਿੱਤੀਆਂ ਵੀ ਦੇਖ ਆਪਾਂ ਨੂੰ ਰੇਹੜੀ ਆਪਾਂ ਨੂੰ ਮਿਲ ਗਈ, ਵੀ ਆਪਣਾ ਫਰਜ਼ ਬਣਦਾ ਵੀ ਆਪਾਂ ਲੋਕਾਂ ਨੂੰ ਕੁਆਲਿਟੀ ਦੇਈਏ, ਵੀ ਜੇ ਆਪਾਂ ਵਧੀਆ ਕੁਆਲਿਟੀ ਦੇਵਾਂਗੇ ਤਾਂ ਵਧੀਆ ਕੁਆਲਿਟੀ ਮੇਨਟੇਨ ਰਹੂਗੀ, ਤਾਂ ਵਧੀਆ ਪੈਸੇ ਵੀ ਬਣਨਗੇ, ਇਹੋ ਜਿਹੀ ਗੱਲ ਨਹੀਂ, ਤੁਸੀਂ ਮਿਹਨਤ ਕਰਨੀ ਹੈ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂਜੀ ਹਾਂਜੀ
ਫਿਰ ਅਸੀਂ ਕੁਆਲਿਟੀ ਦੇ ਵਿੱਚ ਸੁਧਾਰ ਕਰਦੇ ਹੋਏ ਹੁਣ ਅਸੀਂ ਇਸ ਟਾਈਮ ਬੋਨ ਦਾ ਬਰਗਰ ਯੂਜ਼ ਕਰ ਰਹੇ ਹਾਂ।
ਤੇ ਸਾਰੀਆਂ ਕੁਆਲਿਟੀ ਦੀਆਂ ਮਤਲਬ ਜਿਹੜੀਆਂ ਸੌਸਿਸ ਨੇ, ਸਾਰੀਆਂ ਟੌਪ ਕੁਆਲਿਟੀ ਦੀਆਂ ਨੇ ਆਪਣੇ ਕੋਲੇ। ਤੇ ਮਤਲਬ khalsa aid ਦੀ ਹੈਲਪ ਨਾਲ ਮੈਂ ਮਤਲਬ ਇੰਨਾ ਕੁ ਜ਼ਿਆਦਾ ਉਰੇ ਮਤਲਬ ਫੇਮਸ ਹੋ ਗਿਆ, ਜਾਂ ਕੰਮ ਨੂੰ ਲੈ ਕੇ ਲਾ ਲਓ, ਮਤਲਬ ਬਹੁਤ ਵਧੀਆ ਸਾਡੀ ਸੇਲ ਹੋਣ ਲੱਗ ਗਈ ਵੀ ਮੈਂ ਆਪਣੇ ਬੱਚਿਆਂ ਨਾਲ ਦੋ ਡੰਗ ਦੀ, ਤਿੰਨ ਡੰਗ ਦੀ ਰੋਟੀ ਹੈ ਜਿਹੜੀ, ਉਹ ਬਹੁਤ ਵਧੀਆ ਔਰ ਈਜ਼ੀਲੀ ਖਾਣ ਲੱਗ ਗਿਆ ਜੀ।
ਨਹੀਂ, ਹੁਣ ਤੁਸੀਂ ਉਸ ਵੇਲੇ ਜਦੋਂ ਤੁਸੀਂ ਦੇਖਿਆ ਭਈ ਤੁਹਾਡੇ ਕੋਲ ਮਾੜਾ ਸਮਾਂ ਆਇਆ, ਜਿੱਦਾਂ ਹੁਣ ਕਈ ਵਾਰੀ punjab ਦੇ ਸਾਡੇ ਗਰੀਬ ਪਰਿਵਾਰ ਕਾਫੀ ਆ, ਜਦੋਂ ਤੁਸੀਂ ਆਪਣਾ ਭਰੋਸਾ ਨਹੀਂ ਛੱਡਿਆ ਭਈ ਕੋਈ ਨਾ ਕੁਛ ਹੋ ਜਾਊਗਾ, ਤੁਹਾਡੀ ਆਸ ਸੀਗੀ ਭਈ ਜਾਂ ਕਿਸੇ ਸਰਕਾਰਾਂ ਵੱਲ, ਕਿਸੇ ਹੋਰ ਵੱਲ ਅਸੀਂ ਜਾ ਕੇ ਇੱਦਾਂ ਦੀ ਮਦਦ ਸਾਨੂੰ ਮਿਲ ਸਕਦੀ ਆ, ਕੋਈ ਵੀ ਆਸ ਸੀਗੀ
ਤੇ ਠੀਕ ਹੈ। ਹਾਂਜੀ। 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 ਨਹੀਂ, ਸਰਕਾਰਾਂ ਵੱਲ ਕੋਈ ਆਸ ਨਹੀਂ ਸੀ, ਕੋਈ ਇਸ ਤਰ੍ਹਾਂ ਦਾ ਸੀਨ ਨਹੀਂ ਸੀਗਾ।
ਜਾਂ ਹੋਰ ਕਿਸੇ ਪਾਸੇ, ਹੋਰ ਕਿਸੇ ਪਾਸੇ ਵੀ?
ਨਹੀਂ ਜੀ, ਕਿਸੇ ਵੱਲੋਂ ਮੈਨੂੰ ਕਿਸੇ ਵੱਲੋਂ ਕੋਈ ਉਮੀਦ ਨਹੀਂ ਸੀ ਜੀ, ਨਾ ਕੋਈ ਕਰ ਸਕਦਾ ਸੀਗਾ। ਐਕਚੁਅਲੀ ਇੱਕ ਚੀਜ਼ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਜਦੋਂ ਅਸੀਂ ਰੇਹੜੀ ਲੈ ਕੇ ਕੰਮ ਕਰ ਰਹੇ ਸੀਗੇ ਤਾਂ ਉਸ ਟਾਈਮ ਕੰਡੀਸ਼ਨ ਇੰਨੀ ਕੁ ਜ਼ਿਆਦਾ ਮਾੜੀ ਆ ਗਈ ਸੀ, ਮਤਲਬ ਟਾਈਮ ਜਿਹੜਾ ਸੀਗਾ ਰੈਂਟ ਪੇ ਕਰਨਾ ਸੀ ਅਸੀਂ, ਇਹਦਾ ਹਾਊਸ ਦਾ ਰੈਂਟ ਸੀਗਾ 6000 ਸਾਡਾ, ਤੇ ਉਹ ਪੇ ਕਰਨਾ ਸੀਗਾ ਤੇ ਬੇਟੇ ਦੀ ਐਡਮਿਸ਼ਨ ਕਰਾ ਕੇ ਬੇਟੇ ਨੂੰ ਸਕੂਲ 'ਚ ਵੀ ਐਡ ਔਨ ਕਰਨਾ ਸੀਗਾ।
ਹਾਂਜੀ ਹਾਂਜੀ
ਤੇ ਉਸ ਟਾਈਮ ਮੈਂ ਲੱਕੀਲੀ ਮੇਰੇ ਕੋਲ ਜਿਹੜਾ ਮੇਰਾ ਆਪਣਾ ਫੋਨ ਸੀਗਾ, ਮੈਂ ਮਤਲਬ 8000 ਦਾ ਸੇਲ ਕਰਕੇ ਤਾਂ ਮਤਲਬ ਰੈਂਟ ਪੇ ਕੀਤਾ ਤੇ ਮਤਲਬ ਉਹ ਚੀਜ਼ ਕੀਤੀ ਵੀ 10-15 ਦਿਨ ਬਾਅਦ ਮਤਲਬ ਫੇਰ ਮੈਂ ਆਪਣਾ ਇੱਕ ਮੇਰੇ ਕੋਲ ਫੋਨ ਕਿਸੇ ਨੇ ਮੈਨੂੰ ਦਿੱਤਾ ਤੇ ਮੈਂ ਉਹਦੀ ਡਿਸਪਲੇ ਪਵਾ ਕੇ ਮਤਲਬ ਫੋਨ ਯੂਜ਼ ਕਰਨ ਲੱਗਿਆ।
ਹਾਂਜੀ ਹਾਂਜੀ।
ਮਤਲਬ ਇਸ ਤਰ੍ਹਾਂ ਦਾ ਮਾੜਾ ਟਾਈਮ ਦੇਖਿਆ ਵੀ ਮਤਲਬ ਰੋਟੀ ਤਾਂ ਬਹੁਤ ਦੂਰ ਦੀ ਗੱਲ ਸੀ, ਮਤਲਬ ਰੈਂਟ ਵੀ ਮੈਨੂੰ ਮਤਲਬ ਆਪਣੀਆਂ ਚੀਜ਼ਾਂ ਸੇਲ ਕਰਕੇ ਕਰਨਾ ਪਿਆ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਬਹੁਤ ਹੀ ਮਾੜਾ ਸਮਾਂ ਆ ਗਿਆ ਤੇ ਉਸ ਵੇਲੇ ਤੁਸੀਂ ਦੇਖਿਆ ਵੀ ਹੁਣ ਕੁਛ ਰਹਿ ਨਹੀਂ ਗਿਆ ਫੋਨ ਮਗਰੋਂ, ਤੇ ਆਪੇ ਹੀ ਜਿੱਦਾਂ ਤੁਸੀਂ ਕਹਿੰਦੇ ਵੀ ਗੁਰੂ ਕਿਰਪਾ ਨਾਲ ਸਾਡਾ ਜੋੜ ਮੇਲਾ ਹੋ ਗਿਆ ਤੇ ਤੁਸੀਂ ਹੁਣ ਚੜ੍ਹਦੀ ਕਲਾ, ਤੁਹਾਡੀ ਰੇਹੜੀ ਵੀ ਚੜ੍ਹਦੀ ਕਲਾ ਜਾ ਰਹੀ, ਤੁਸੀਂ ਪਰਿਵਾਰ ਵੀ ਚੱਕ ਲਿਆ।
ਤੇ ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਹੁਣ ਤੁਹਾਡੀ ਜੇ ਰੇਹੜੀ ਨਾਲ ਤੁਹਾਡੀ ਸਾਰੀ ਜ਼ਿੰਦਗੀ ਤੁਹਾਡੇ ਪਰਿਵਾਰ ਦੀ ਜ਼ਿੰਦਗੀ ਬਦਲ ਦਿੱਤੀ ਆ, ਵੀ ਤੁਹਾਡਾ ਹੁਣ ਨੈਕਸਟ ਸਟੈਪ ਕੀ ਆ?
ਨੈਕਸਟ ਸਟੈਪ ਕੁਛ ਨਹੀਂ ਹੈ ਸਾਡਾ। ਨੈਕਸਟ ਸਟੈਪ ਮੈਂ ਕੋਸ਼ਿਸ਼ ਕਰੂੰਗਾ, ਅਸੀਂ ਇੱਕ ਸ਼ਾਪ ਦੇਖ ਰਹੇ ਹਾਂ ਵੀ ਹੁਣ ਜਿਵੇਂ ਸੀਟਿੰਗ ਨਹੀਂ ਹੈ ਉਰੇ ਦੇ ਜਿਹੜੀ ਪਬਲਿਕ ਆ, ਜਿਹੜੇ ਮੇਰੇ ਕੋਲ ਮਤਲਬ ਗੱਡੀਆਂ ਵਾਲੇ ਕਸਟਮਰ ਖੜ੍ਹਦੇ ਨੇ ਆ ਕੇ, ਤੇ ਮਤਲਬ ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਤੁਸੀਂ ਸੀਟਿੰਗ ਦਾ ਕਰੋ ਜੀ, ਮਤਲਬ ਸੀਟਿੰਗ ਨੂੰ ਕੋਈ ਅਰੇਂਜ ਨਹੀਂ ਹੈ, ਕਿਉਂਕਿ ਹਲੇ ਤਾਂ ਆਪਾਂ ਰੇਡੀਓ ਮਤਲਬ ਆਈ ਹੈ ਜਾਂ ਹਲੇ ਕਿਉਂਕਿ ਹਲੇ ਇਸ ਤਰ੍ਹਾਂ ਸਰਵਾਈਵ ਕਰ ਰਹੇ ਹਾਂ ਵੀ ਆਪਾਂ ਕੁਆਲਿਟੀ ਵੱਲ ਜ਼ਿਆਦਾ ਧਿਆਨ ਦੇ ਰਹੇ ਹਾਂ ਮੈਂ ਵੀ ਮਤਲਬ ਮੇਰੀ ਕੁਆਲਿਟੀ ਹੈ ਜਿਹੜੀ ਉਹ ਕਿਸੇ ਤਰ੍ਹਾਂ ਨਾਲ ਡਗਮਗਾਉਣੀ ਨਹੀਂ ਚਾਹੀਦੀ, ਚਾਹੇ ਸਾਡੀ ਸੇਲ ਸਲੋ ਵੀ ਹੋ ਰਹੀ ਹੈ, ਕਦੇ ਘੱਟ ਜਾਂਦੀ ਹੈ, ਕਦੇ ਵੱਧ ਜਾਂਦੀ ਹੈ, ਪਰ ਮੈਂ ਕੁਆਲਿਟੀ ਨੂੰ ਮੇਨਟੇਨ ਰੱਖਣ ਵਾਸਤੇ ਹਲੇ ਅਸੀਂ ਖਰਚਾ ਸਰਵਾਈਵ ਘਰ ਦਾ ਉਵੇਂ ਹੀ ਕਰ ਰਹੇ ਹਾਂ ਮਤਲਬ, ਪਰ ਲੇਕਿਨ ਬਹੁਤ ਜ਼ਿਆਦਾ ਫਰਕ ਪੈ ਗਿਆ।
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਹੁਣ ਅਸੀਂ ਕੁਆਲਿਟੀ ਨੂੰ ਮੇਨਟੇਨ ਕਰ ਲਿਆ ਜੀ। ਹੁਣ ਅਸੀਂ ਇੱਕ ਸ਼ਾਪ ਦੇਖੀ ਹੈ ਰੈਂਟ 'ਤੇ ਜਿਹੜੀ ਅਸੀਂ ਮਤਲਬ ਫਾਈਨਲ ਕਰ ਲਈ ਹੈ।
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ। ਤੇ ਮਤਲਬ ਮੈਂ ਇਹਨੂੰ
ਇਹ ਸਾਰੀ ਆਮਦਨ ਰੇਹੜੀ ਤੋਂ ਆ ਰਹੀ ਹੁਣ।
ਰੇਹੜੀ ਤੋਂ ਆ ਰਹੀ ਹੈ, ਹਾਂਜੀ, ਹੁਣ ਰੇਹੜੀ ਤੋਂ ਇਨਕਮ ਹੋ ਰਹੀ ਹੈ ਜੀ। ਤੇ ਹੁਣ ਅਸੀਂ ਇੱਕ ਸ਼ਾਪ, ਹਾਂਜੀ, ਸ਼ਾਪ ਦੇਖੀ ਹੈ ਜੀ।
ਬਹੁਤ ਵਧੀਆ, ਬਹੁਤ ਵਧੀਆ।
ਸ਼ਾਪ ਅਸੀਂ ਨੇ ਕੱਲ੍ਹ ਐਗਰੀਮੈਂਟ ਅਸੀਂ ਕਰ ਲਿਆ ਸੀਗਾ ਜੀ ਸ਼ਾਪ ਦਾ।
ਫਿਰ ਵਧਾਈਆਂ, ਫਿਰ ਸਾਰਿਆਂ ਵੱਲੋਂ ਵਧਾਈਆਂ।
ਤੇ ਹੁਣ ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ ਜੀ, ਇਹ ਮਤਲਬ ਖਾਲਸਾ ਏਡ ਨੂੰ ਇਹ ਜਾਂਦਾ ਜੀ ਇਹਦਾ ਸਰਮੌਰ।
ਹੁਣ ਦੇਖੋ ਤੁਸੀਂ ਇੱਕ ਇੱਕ ਕਿਨਾਰੇ ਤੇ ਪਹੁੰਚ ਗਏ ਸੀ ਭਈ ਹੁਣ ਹਨੇਰੀ ਆ ਗਈ ਆ, ਉਹਦੇ ਵਿੱਚੋਂ ਦੇਖੋ ਤੁਸੀਂ ਕਿੱਦਾਂ ਮੁੜ ਆ ਗਏ।
ਹਾਂਜੀ ਬਿਲਕੁਲ ਜੀ।
ਤੁਸੀਂ ਗੁਰੂ ਤੇ ਭਰੋਸਾ ਨਹੀਂ ਛੱਡਿਆ ਤੇ ਤੁਸੀਂ ਸੰਗਤ ਨਾਲ ਜੁੜੇ ਹੋ।
ਹਾਂਜੀ, ਨਹੀਂ ਉਹ ਸਭ ਤੋਂ ਪਹਿਲਾਂ ਸੀਗਾ ਜੀ।
ਦੇਖੋ ਤੁਸੀਂ ਹੁਣ ਕਿੱਥੇ ਪਹੁੰਚ ਗਏ ਆ, ਸਾਨੂੰ ਬੜੀ ਖੁਸ਼ੀ ਆ। ਤੁਹਾਡੀ ਜਿਹੜੀ ਰੇਹੜੀ ਆ, ਖੰਨੇ ਦੇ ਕਿਹੜੇ ਇਲਾਕੇ 'ਚ ਆ ਤੇ ਨਾਂ ਕੀ ਰੇਹੜੀ ਦਾ, ਕੀ ਦੱਸੀਏ ਸਾਰੀ ਸੰਗਤ ਨੂੰ?
ਹਾਂਜੀ ਹਾਂਜੀ। ਇਹ ਮੇਰੀ ਖਾਲਸਾ ਫਾਸਟ ਫੂਡ ਜੰਕਸ਼ਨ ਦੇ ਨਾਮ ਤੇ ਅਸੀਂ ਨੇ ਰੱਖਿਆ ਜੀ ਇਹਦਾ ਨਾਮ, ਤੇ ਇਹ ਸਮਰਾਲਾ ਰੋਡ ਐਲੀਗੈਂਸ ਹੋਟਲ ਦੇ ਕੋਲ ਹੈ ਜੀ, ਸਮਰਾਲਾ ਰੋਡ ਤੇ।
ਸੰਗਤ ਜੀ, ਲੱਗ ਗਿਆ ਤੁਹਾਨੂੰ ਪਤਾ ਵੀ ਕਿੱਥੇ ਆ ਇਹ ਰੇਹੜੀ ਹੁਣ ਉੱਥੇ ਖੰਨਾ, ਤੇ ਤੁਸੀਂ ਜਾ ਕੇ ਇਹਨਾਂ ਦੀ ਜਿੰਨੇ ਆਪਣੀ ਬਿਜ਼ਨਸ ਇਹਨਾਂ ਦਿਓ, ਕੁਆਲਿਟੀ ਆ, ਸਫਾਈ ਆ।
ਹਾਂਜੀ
ਅਸੀਂ ਖਾਲਸਾ ਵੱਲੋਂ ਤੁਹਾਡੇ ਕਰਕੇ, ਤੁਹਾਡੀ ਸਪੋਰਟ ਨਾਲ ਜੋ ਕੀਤਾ ਕਰ ਸਕੇ ਕਰ ਦਿੱਤਾ। ਹੁਣ ਤੁਸੀਂ ਇਹਨੂੰ ਜ਼ਰੂਰ ਸਪੋਰਟ ਦੇਵੋ ਇੱਦਾਂ ਦੇ ਪਰਿਵਾਰ ਨੂੰ, ਜਿਹੜੇ ਦੇਖੋ ਕਿੰਨੀ ਦੂਰ ਆ ਗਏ ਸੀਗੇ ਵੀ ਹਨੇਰੀ 'ਚ, ਇੱਕ ਇੱਕ ਕਿਨਾਰੇ 'ਚ ਆ ਗਏ ਸੀਗੇ, ਤੇ ਹੁਣ ਦੇਖੋ ਇੱਕ ਪਾਸੇ ਦੂਜੇ ਪਾਸੇ ਚੱਲ ਗਏ, ਉਹ ਵੀ ਆਪਣੀ ਮਿਹਨਤ ਕਰਕੇ ਤੇ ਤੁਹਾਡੇ ਸਹਿਯੋਗ ਨਾਲ।
ਹਾਂਜੀ ਬਿਲਕੁਲ।
ਸੋ ਇਹ ਸਾਨੂੰ ਬੜੀ ਖੁਸ਼ੀ ਹੁੰਦੀ ਆ ਵੀ ਇੱਕ ਪਰਿਵਾਰ ਦੇਖੋ ਤੁਸੀਂ ਆਪਣੀ ਮਿਹਨਤ, ਤੁਹਾਡੀ ਮਿਹਨਤ ਬਹੁਤ ਵੱਡੀ ਆ, ਤੁਸੀਂ ਆਪਣਾ ਹੌਸਲਾ ਨਹੀਂ ਛੱਡਿਆ ਆਖਰੀ ਤੱਕ, ਤੇ ਸਾਨੂੰ ਖੁਸ਼ੀ ਹੋਊਗੀ ਤੁਹਾਡੀ ਦੁਕਾਨ ਵੀ ਚੜ੍ਹਦੀ ਕਲਾ ਹੋਵੇ।
ਹਾਂਜੀ। ਨਹੀਂ ਗੁਰੂ ਹਾਂਜੀ ਹਾਂ, ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਕਿਉਂਕਿ ਕਾਰਨ ਇਹ ਆ ਜੇ ਅਸੀਂ ਮਤਲਬ ਸਰਵਾਈਵ, ਜੇ ਸਾਡੇ ਤੇ ਮਾੜਾ ਟਾਈਮ ਆਇਆ, ਦੇਖੋ ਗੁਰੂ ਸਾਹਿਬ ਨੇ ਵੀ ਮਾੜੇ ਤੋਂ ਮਾੜਾ ਸਮਾਂ ਆਪਣੇ ਤੇ ਹੰਢਾ ਕੇ ਆਪਾਂ ਨੂੰ ਮਤਲਬ ਉਹ ਕੀਤਾ ਆ। ਜੇ ਇਹਦੇ ਵਿੱਚ ਆਪਾਂ ਹੌਸਲਾ ਛੱਡਦੇ ਹਾਂ ਤਾਂ ਇਹ ਆਪਣੇ ਵਾਸਤੇ ਗਲਤੀ ਹੋਊਗੀ, ਠੀਕ ਹੈ ਨੀ।
ਬਿਲਕੁਲ ਬਿਲਕੁਲ, 100%, ਹਾਂਜੀ ਹਾਂਜੀ,
ਹੌਸਲਾ ਰੱਖਣਾ ਚਾਹੀਦਾ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰਾ ਕੰਮ ਉਵੇਂ ਹੀ ਰਿਮੂਵ ਹੁੰਦਾ ਆ। ਇੱਕ ਆਸ ਉਮੀਦ ਹੁੰਦੀ ਹੈ ਸਾਨੂੰ, ਸਾਡੀ ਆਸ ਉਮੀਦ ਸਾਡੇ ਗੁਰੂ ਗ੍ਰੰਥ ਸਾਹਿਬ ਤੇ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਤੇ ਹੈ, ਜਿਨ੍ਹਾਂ ਨੇ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾਈ ਵੀ ਹੈ।
ਬਿਲਕੁਲ ਬਿਲਕੁਲ ਬਿਲਕੁਲ
ਅਗਰ ਅਸੀਂ ਗੁਰੂ ਸਾਹਿਬ ਦਾ ਹੱਥ ਜਾਂ ਉਹਦੇ ਵੱਲ ਨਜ਼ਰੀਆ ਨਾ ਛੱਡੀਏ ਤਾਂ ਮੇਰੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਵੀ ਉਹ ਕਦੇ ਆਸ ਪੂਰੀ ਨਹੀਂ ਕਰਦੇ ਹੈਗੇ।
ਬਿਲਕੁਲ,
ਠੀਕ ਹੈ, ਸਮਾਂ ਇਹ ਮਾੜਾ ਚੰਗਾ ਆਉਂਦਾ ਰਹਿੰਦਾ ਆ, ਪਰ ਸਰਵਾਈਵ ਉਹੀ ਬੰਦਾ ਕਰਦਾ ਜਿਹੜਾ ਗੁਰੂ ਸਾਹਿਬ ਤੇ ਆਸ ਰੱਖਦਾ ਜੀ।
ਹਾਂਜੀ, ਬਿਲਕੁਲ ਬਿਲਕੁਲ।
ਜੇ ਆਪਾਂ ਛੱਡ ਕੇ।
ਪਰ ਸਾਡਾ ਵੀ ਫਰਜ਼ ਆ, ਹਾਂਜੀ, ਸਾਡਾ ਵੀ ਫਰਜ਼ ਆ ਜਿਹੜੇ ਸਾਡੇ ਜਥੇਬੰਦੀਆਂ ਜਾਂ ਪੰਜਾਬ ਦੇ ਵਿੱਚ ਸਾਡੇ ਧਾਰਮਿਕ ਜਥੇਬੰਦੀਆਂ, ਉਹ ਵੀ ਸਾਡੇ ਗਰੀਬਾਂ ਨੂੰ ਹੱਥ, ਗਰੀਬਾਂ ਦਾ ਹੱਥ ਫੜਨ, ਕਿਉਂਕਿ ਕਈ ਵਾਰੀ ਹੌਸਲਾ ਟੁੱਟ ਜਾਂਦਾ, ਦੂਜਾ ਕੋਈ ਆ ਜਾਂਦਾ ਬਾਹਰੋਂ, ਫਿਰ ਅਸੀਂ ਕਹਿੰਦੇ ਦੂਜਾ ਬੰਦਾ ਦੂਜੇ ਪਾਸੇ ਕਿੱਦਾਂ ਹੋ ਗਿਆ, ਕਿਉਂਕਿ ਗਰੀਬੀ ਜਿਹੜਾ ਕੋਈ ਗਰੀਬੀ 'ਚ ਰਹਿੰਦਾ, ਜਿਹਦੇ ਬੱਚੇ ਭੁੱਖੇ ਆ, ਉਹਨੂੰ ਪਤਾ ਵੀ ਕਿੱਦਾਂ ਟਾਈਮ ਕੱਢਣਾ।
ਹਾਂਜੀ
ਸੋ ਜਿੱਦਾਂ ਤੁਸੀਂ ਕਿਹਾ ਬਿਲਕੁਲ ਆ, ਤੁਸੀਂ ਹੁਣ ਸਾਨੂੰ ਖੁਸ਼ੀ ਆ ਤੁਸੀਂ ਵੀ ਆਪਣੇ ਸਕਸੈਸਫੁਲ ਕਾਮਯਾਬ ਹੋਵੋ, ਤੁਸੀਂ ਵੀ ਵੰਡ ਕੇ ਛਕੋ ਜਿਹੜੇ ਦੂਜੇ ਵੀ ਗਰੀਬ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਤੁਹਾਡਾ ਹੁਣ ਆਖਰੀ ਸੁਨੇਹਾ ਕੀ ਆ ਭਈ ਤੁਹਾਨੂੰ ਕਿੱਦਾਂ ਡੀਲ ਕੀਤਾ ਗਿਆ? ਸਟਾਫ ਸਾਡੇ ਉੱਥੇ ਜਿਹੜੇ ਮੋਹਰੇ, ਸਾਡੀ ਟੀਮ ਬਹੁਤ ਵਧੀਆ ਟੀਮ ਆ, ਸਾਡੇ ਸੇਵਾਦਾਰ ਆ, ਤੁਹਾਨੂੰ ਬਹੁਤ ਵਧੀਆ ਡੀਲ ਕੀਤਾ?
ਨਹੀਂ, ਬਹੁਤ ਵਧੀਆ, ਬਹੁਤ ਵਧੀਆ ਸਰਵਾਈਵ ਕੀਤਾ ਜੀ। ਜੇ ਆਪਾਂ ਮਤਲਬ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ ਮੋਟੀ ਜੀ, ਜੇ ਆਪਾਂ ਕਿਸੇ ਬੈਂਕ ਦੇ ਉੱਤੋਂ ਲੋਨ ਵੀ ਲੈਣਾ ਹੋਵੇ ਨਾ, ਵੀ ਆਪਣੇ ਡਾਕੂਮੈਂਟ ਵੀ ਪੂਰੇ ਹੋਣ, ਤੇ ਮਤਲਬ ਉਹ ਬੈਂਕ ਲੋਨ ਦੇਣ ਨੂੰ ਹੀ ਤੁਹਾਨੂੰ 3-4 ਮਹੀਨੇ ਲਗਾ ਦਿੰਦੀ ਹੈ ਜੇ ਸਾਰਾ ਕੁਝ ਠੀਕ ਹੋਵੇ। ਤਾਂ ਸਾਡੇ ਉਰੇ ਜਿਹੜੀ ਮੈਂ ਚੀਜ਼ ਦੇਖੀ ਆ ਵੀ ਮੈਨੂੰ ਵਿਦਇਨ 15 ਦਿਨਾਂ ਦੇ ਵਿੱਚ ਮੇਰੇ ਕੋਲੇ 10 ਤੋਂ 15 ਦਿਨ ਦੇ ਵਿੱਚ ਵਿੱਚ ਮੇਰੇ ਕੋਲੇ ਸਾਰਾ ਸਮਾਨ ਉਪਲਬਧ ਹੋ ਗਿਆ ਜਿਸ ਦਿਨ ਤੋਂ ਮੇਰੀ ਗੱਲ ਚੱਲੀ। ਤਾਂ ਸੋ ਜਿਹੜਾ ਟੀਮ ਵਰਕ ਹੈ ਉਹ ਬਹੁਤ ਹੀ ਜ਼ਿਆਦਾ ਗੁੱਡ ਸੀਗਾ ਜੀ। ਤੇ ਮਤਲਬ ਮੈਨੂੰ ਹਰ ਇੱਕ ਚੀਜ਼, ਹਰ ਇੱਕ ਨੇ ਹੌਸਲਾ ਹੀ ਦਿੱਤਾ, ਸਪੋਰਟ ਹੀ ਕੀਤੀ ਹੈ। ਤੇ ਹੁਣ ਤੱਕ ਮੈਂ ਤਹਿ ਦਿਲੋਂ ਸ਼ੁਕਰਾਨਾ ਕਰੂੰਗਾ ਜੀ ਕੁਲਦੀਪ ਸਿੰਘ ਵੀਰ ਜੀ ਦਾ, ਜੋ ਮਤਲਬ ਆਪਣੇ ਖੰਨੇ ਤੋਂ ਨੇ, ਜਿਨ੍ਹਾਂ ਦੇ ਮੇਨ ਇੰਚਾਰਜ ਨੇ ਜੀ।
ਬਹੁਤ ਵਧੀਆ, ਬਹੁਤ ਬਹੁਤ ਵਧੀਆ, ਹਾਂਜੀ ਹਾਂਜੀ,
ਉਹ ਮਤਲਬ ਹੁਣ ਵੀ ਮਤਲਬ ਇੱਥੋਂ ਤੱਕ ਈਵਨ ਕਿ ਮੈਂ ਉਹਨਾਂ ਦਾ ਇੰਨਾ ਸ਼ੁਕਰਾਨਾ ਕਰਦਾ ਵੀ ਜਿਵੇਂ ਮੈਂ ਰੇਹੜੀ 'ਤੇ ਖੜ੍ਹਾ ਹੁੰਦਾ, ਮੇਰੇ ਕੋਲ ਕੋਈ ਨਹੀਂ ਹੁੰਦਾ ਤੇ ਮਤਲਬ ਜੇ ਮਾਰਕੀਟ ਦੇ ਵਿੱਚ ਹੋਣ, ਮੈਂ ਫੋਨ ਕਰਦਾ, ਮਤਲਬ ਸਮਾਨ ਵੀ ਆਪ ਲੈ ਕੇ ਦੇ ਦਿੰਦੇ ਨੇ ਜੀ।
ਹਾਂਜੀ,
ਮਤਲਬ ਟੀਮ ਦੀ ਇੰਨੀ ਜ਼ਿਆਦਾ ਸਪੋਰਟੇਬਲ ਹੈ ਜੀ ਮੈਨੂੰ।
ਵਾਹ, ਬਹੁਤ ਵਧੀਆ। ਨਹੀਂ ਨਹੀਂ, ਬਹੁਤ ਵਧੀਆ।
ਤੇ ਮਤਲਬ ਉਹਨਾਂ ਨੇ, ਹਾਂਜੀ, ਉਹ ਬਿਲਕੁਲ ਜੀ।
ਸਾਨੂੰ ਹਾਂਜੀ ਹਾਂਜੀ, ਸਾਨੂੰ ਬੜੀ ਖੁਸ਼ੀ ਵੀ ਸਾਡੇ ਸੇਵਾਦਾਰ ਦੇਖੋ ਕਿੰਨੇ ਚੜ੍ਹਦੀ ਕਲਾ ਡੈਡੀਕੇਟਿਡ ਆ।
ਹਾਂਜੀ, ਨਹੀਂ ਪੂਰੀ ਜੀ ਪੂਰੀ।
ਨਹੀਂ ਇਹ ਹਾਂਜੀ ਹਾਂਜੀ
ਉਹਨਾਂ ਨੇ ਮਤਲਬ ਉਹਨਾਂ ਨੇ ਇੱਕ ਛੋਟੇ ਭਰਾ ਦੀ ਤਰ੍ਹਾਂ ਮੈਨੂੰ ਮਤਲਬ ਟਰੀਟ ਕੀਤਾ ਆ। ਹੁਣ ਤੱਕ ਵੀ ਸਾਡੀ ਸਪੋਰਟ ਦੇ ਵਿੱਚ ਨੇ। ਹੁਣ ਮੇਰੀ ਸ਼ੋਪ ਦਾ ਵੀ ਮਤਲਬ ਸਾਰਾ ਕੁਝ ਉਹਨਾਂ ਨੇ, ਮਤਲਬ ਐਂ ਲਾ ਲਓ ਵੀ ਜਿਵੇਂ ਇੱਕ ਸਰਮੌਰ ਵੱਡੇ ਭਰਾ ਦੀ ਤਰ੍ਹਾਂ ਵੀ ਹਾਂ ਮਤਲਬ ਨਾਲ ਤੁਹਾਡੇ ਖੜ੍ਹੇ ਆ, ਤਾਂ khalsa aid ਇਸ ਤਰ੍ਹਾਂ ਮੇਰੇ ਨਾਲ ਖੜ੍ਹੀ ਆ ਵੀ ਇੱਕ ਭਰਾ ਦੀ ਤਰ੍ਹਾਂ ਵੀ ਹਾਂ ਸਾਡਾ ਛੋਟਾ ਭਰਾ ਜੇ ਮਤਲਬ ਇਸ ਤਰ੍ਹਾਂ ਡਾਊਨ ਹੋਇਆ ਤਾਂ ਉਹਨੂੰ ਅਪ ਕਿਵੇਂ ਕਰਨਾ।
ਹਾਂਜੀ ਹਾਂਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਸੋ ਮੈਂ ਹੋਇਆ ਵੀ ਆ ਜੀ, ਮੈਂ ਤਹਿ ਦਿਲੋਂ ਸ਼ੁਕਰਾਨਾ ਕਰਦਾ ਮਤਲਬ khalsa aid ਦਾ ਵੀ ਜਿਹਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਤੇ ਸੋ ਮੈਂ ਕੋਸ਼ਿਸ਼ ਕਰਾਂਗਾ ਕਿ ਵਾਹਿਗੁਰੂ ਕਿਰਪਾ ਕਰਨ ਵੀ ਮੈਂ ਵੀ khalsa aid ਦੀ ਤਰ੍ਹਾਂ ਹੀ ਹੈਲਪ ਕਰ ਸਕਾਂ ਆਮ ਪਬਲਿਕ, ਆਮ ਪਰਿਵਾਰਾਂ ਦੀ ਜੀ, ਵੀ ਜਿਹਦੇ ਨਾਲ ਮਤਲਬ ਜੋ ਪਰਿਵਾਰ ਮੇਰੀ ਤਰ੍ਹਾਂ ਸਰਵਾਈਵ ਕਰ ਰਹੇ ਨੇ, ਮੈਂ ਵੀ ਉਹਨਾਂ ਦੀ ਹੈਲਪ ਕਰ ਸਕਾਂ ਜੀ।
ਅਸੀਂ ਵੀ ਚਾਹੁੰਦੇ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਨਹੀਂ ਸਾਨੂੰ ਭਾਈ ਸਾਹਿਬ ਬੜੀ ਖੁਸ਼ੀ ਆ ਵੀ ਇੱਕ ਪਰਿਵਾਰ ਕਿੰਨੇ ਕਿੰਨੇ ਹਨੇਰੀ ਲਾਗੇ ਆ ਗਏ ਤਾਂ ਦੇਖੋ ਚੜ੍ਹਦੀ ਕਲਾ।
ਹਾਂਜੀ
ਹੁਣ ਤੁਸੀਂ ਚੜ੍ਹਦੀ ਕਲਾ ਚੱਲੋ, ਤੁਹਾਡੇ ਨਾਲ ਸਾਰੀ ਟੀਮ ਖੜੀ ਆ।
ਹਾਂਜੀ,
ਸਾਡੀ ਸਾਰੀ ਟੀਮ ਵੱਲੋਂ, ਸਾਡੇ ਯੂਕੇ ਵੱਲੋਂ, ਸਾਰੀਆਂ ਟੀਮਾਂ ਦੁਨੀਆ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ, ਤੁਸੀਂ ਦੁਕਾਨ ਲੈ ਰਹੇ ਆ, ਸਾਰੀ ਸੰਗਤ ਦੇਖ ਰਹੀ ਆ ਤੁਹਾਨੂੰ ਲੱਗ।
ਠੀਕ ਹੈ। ਹਾਂਜੀ ਹਾਂ, ਹਾਂਜੀ, ਸ਼ੋਪ ਕਰ ਰਹੇ ਹਾਂ ਜੀ ਬਸ।
ਇੱਕ ਵਾਰੀ ਫੇਰ ਦੱਸ ਦਿਓ ਤੁਹਾਡੀ ਰੇਹੜੀ ਦਾ ਨਾਂ ਕੀ ਤੇ ਕਿੱਥੇ ਆ ਖੰਨੇ, ਪਲੀਜ਼ ਇੱਕ ਵਾਰੀ ਫੇਰ ਦੱਸ ਦਿਓ।
ਇਹ ਹੈਗੀ ਹੈ ਜੀ ਖਾਲਸਾ ਫਾਸਟ ਫੂਡ ਜੰਕਸ਼ਨ ਹੈ ਜੀ, ਸਮਰਾਲਾ ਰੋਡ ਤੇ ਐਲੀਗੈਂਸ ਹੋਟਲ ਦੇ ਕੋਲ ਹੈ ਜੀ।
ਚੜ੍ਹਦੀ ਕਲਾ, ਬਹੁਤ ਤੁਹਾਡਾ ਧੰਨਵਾਦ ਟਾਈਮ ਦਾ, ਤੇ ਅਸੀਂ ਤੁਹਾਨੂੰ ਬਸ ਇਹੀ ਚਾਹੁੰਦੇ ਕਾਮਯਾਬੀ ਕਰੋ ਤੇ ਚੜ੍ਹਦੀ ਕਲਾ ਰਹੋ ਤੇ ਵੰਡ ਕੇ ਛਕੋ ਜੀ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।